ਜਾਂਦਾ ਦੇਖੋ ਮਿੱਤਰੋ, ਕਿਉਂ ਉਹੀ ਟਰੈਕ ਹੈ,
ਇਹ ਸਵਾਲ ਨੇ, ਤੁਸੀਂ ਤਾੜੀਆਂ ਮਾਰੋ। ਉਹ ਕਹਿੰਦੇ ਸੋਨਾਲੀਕਾ ਸੋਨਾਲੀਕਾ ਤੇ ਪੱਚੀ ਗਿਆਰਾਂ ਵੇਚ ਕੇ ਬਾਪੂ ਸੋਨਾਲੀਕਾ ਲੈਣਾ ਏ।
ਥੋੜੀ ਜਿਹੀ ਮਿੱਟੀ ਘੱਟ ਕਰੀ ਐ।
ਖੇਤਾਂ ਵਿੱਚ ਕੰਮ ਕਰਦਾ ਗੱਭਰਾ ਹੀ ਜੱਟਾਂ ਦਾ ਗਹਿਣਾ ਏ।
ਦੇਖੋ ਕਿਹੜੇ ਲੋਟ ਜਾਂਦੀ ਆ ਮਿੱਟੀ ਮਗਰਾਟਾਂ ਉੱਤੋਂ ਦੀ।
ਮੁੰਡਾ ਕਹਿੰਦਾ, ਬਾਪੂ ਕਹਿੰਦਾ ਰੀਸਾਂ ਕਰਨੀਆਂ ਛੱਡ ਦੇ ਪੁੱਤਰਾ, ਹਾਲਾਤ ਹਲੇ ਨਹੀਂ ਕਾਬੂ, ਭਾਰ ਹੋਣਾ ਨਹੀਂ ਹੋਣਾ ਸਿਰ ਤੋਂ, ਮੈਂ ਕਰਜ਼ੇ ਦਾ ਬਾਬੂ। ਮੁੰਡਾ ਕਹਿੰਦਾ ਸੋਨਾਲੀਕਾ ਨਾ ਬਾਹੀ ਕਰਕੇ ਟਰਾਲੀ ਖਿੱਚਦਾ ਸੀ ਤੇ ਲਾਵਾਂਗੇ, ਹਾੜੀ ਸੋਹਣੀ ਵੱਟ ਕੇ ਬਾਪੂ, ਉਹ ਕਹਿੰਦੇ ਪਿੰਡ ਦਾ ਨਾਮ ਬਣਾਵਾਂਗੇ। ਬਾਪੂ ਕਹਿੰਦਾ ਜਾ ਟਰਾਲੀ ਖਿੱਚ ਖਿੱਚ ਤੂੰ ਕਰਦਾ ਏ, ਚੀਟਰ ਨਾਲ ਟੋਚਨ ਪਾ ਲਿਆ ਤੂੰ, ਜਿੱਤ ਕੇ ਹਰ ਇੱਕ ਮੇਲਾ ਪੁੱਤਰਾ, ਪਿੰਡ ਦਾ ਨਾਮ ਬਣਾ ਲਿਆ ਤੂੰ। ਮੁੰਡਾ ਕਹਿੰਦਾ ਟੁੱਕੀਆਂ ਕਰਨੀਆਂ ਛੱਡ ਦੇ ਬਾਪੂ, ਚੱਲ ਲਾ ਬਹੀ ਤੇ ਗੂਠਾ, ਸੋਨਾਲੀਕਾ ਦਾ ਆ ਗਰਾਊਂਡਾਂ ਦੇ ਵਿੱਚ ਲਾਉਂਗੇ ਸੜਕ ਦਾ ਝੂਟਾ।
ਇਹ ਆ ਸੋਨਾਲੀਕਾ
ਬਾਪੂ ਕਹਿੰਦਾ ਬੇਦਖਲੀ ਤੇ ਤੁਸੀਂ
ਦੂਜਾ ਗੇੜਾ ਲਾਉਂਦਾ ਹੋਇਆ, ਦੇਖ ਸਕਦੇ ਹੋ ਇਹ ਹੈ ਦੂਜਾ ਗੇੜਾ। ਹੁਣ ਬਾਈ ਨੇ ਮਾਰਿਆ ਗੇਰ।
ਜਾਂਦਾ
ਮਿੱਟੀ ਦੇਖੋ ਕਿੱਥੇ ਮਾਰਦਾ ਹੈ,
ਇਹ ਮੁੰਡਾ ਕਹਿੰਦੇ ਸੰਗਤਪੁਰੇ ਤੋਂ ਵੱਜਿਆ।
ਮਿੱਟੀ ਦੇਖੋ ਪਤੰਦਰ ਕਿੱਥੇ ਮਾਰਦਾ ਹੈ।
ਫਰਕ ਬੰਦੇ ਮੁੰਡਾ ਕੌਣ ਖੜੇ ਲੱਗੇ ਉੱਧਰ ਦੱਸ ਕੇ ਨਹੀਂ ਦੇਖ, ਇਹ ਵੀ ਤੈਨੂੰ ਇੱਕ ਸਿੱਖਣ ਦਾ ਦਾਅ ਦੱਸਿਆ। ਉਹ ਮੁੰਡਾ ਕੁਲਦੀਪ ਲਿੱਦਰਾਂ ਵਾਲਾ ਪ੍ਰਗਟ ਲਿੱਦਰਾਂ ਇਹਦਾ ਗੁਆਂਢੀ ਆ, ਉਹਦੇ ਨਾਲ ਯਾਰੀ ਰਹੀ ਆ।
ਦੇਖੋ ਕਿਹੜੇ ਲੋਟ ਝੂਟੇ ਮਾਰਦਾ ਜਾਂਦਾ ਟਰੈਕਟਰ।
ਤੇ ਇਹ ਬੱਬਰ ਆਸਟ੍ਰੇਲੀਆ ਜਿਹੜਾ ਰਾਤ ਮਿਲਿਆ ਸੀ, ਉਹਦਾ ਯਾਰ ਆ ਮੇਰੇ ਵੀਰੇ, ਮੇਰਾ ਵੀ ਯਾਰ ਆ ਵਿਸ਼ੇਸ਼ ਤੌਰ ਤੇ ਵੱਜਿਆ ਹੋਇਆ। ਧੰਨਵਾਦ ਆਪਾਂ ਦੂਜੇ ਬੰਨੇ। ਆਹ ਕਹਿੰਦੇ ਗੱਗੀ ਆ ਰਿਹਾ, ਗੱਗੀ ਆ ਰਿਹਾ ਮੁੰਡਿਆ। ਹੈਲੋ ਹੈਲੋ, ਦਾ ਗੱਗੀ ਆਉਂਦਾ ਹੋਇਆ ਖੇਡ ਮੈਦਾਨ ਦੇ ਵਿੱਚ। ਇਹ ਕਹਿੰਦੇ ਮੇਰੇ ਵੀਰੋ, ਆਹ ਗੱਡੀ ਵੀ ਪੂਰੀ ਤੇਜ਼ ਆ ਖੇਡ ਮੈਦਾਨ ਦੇ ਵਿੱਚ ਮੇਰੇ ਵੀਰੋ। ਔਰ ਦਰਸ਼ਕੋ, ਜਿੱਥੋਂ ਜਿੱਥੋਂ ਲੰਘ ਰਿਹਾ ਹੁੰਦਾ ਤਾੜੀ ਤੂੜੀ ਲਾ ਲਿਆ ਕਰੋ, ਹੌਸਲਾ ਦੇ ਲਿਆ ਕਰੋ, ਮੁੰਡਿਆਂ ਨੂੰ ਹੌਸਲਾ ਦੇ ਲਿਆ ਕਰੋ। ਆਹ ਖੇਡ ਮੈਦਾਨ ਦੇ ਵਿੱਚ ਕਮਾਲ ਹੋਈ ਜਾਂਦੀ ਆ, ਕਮਾਲ ਹੋਈ ਜਾਂਦੀ ਆ ਮੇਰੇ ਵੀਰੋ। ਐਨ ਕਹਿੰਦੇ ਲੱਗਿਆ ਜ਼ੋਰ। ਆਹ ਵੇਖੋ, ਐਨ ਕਹਿੰਦੇ ਟਰੈਕਟਰ ਨੂੰ ਲੱਛਣ ਲਾ ਦਿੰਦੀ ਆ।
ਇੱਥੇ ਦੂਜਾ ਰਾਉਂਡ ਪੂਰਾ ਹੁੰਦਾ ਮਿੱਤਰੋ, ਇਹ ਹੋ ਗਿਆ ਦੂਜਾ ਰਾਉਂਡ ਪੂਰਾ। ਕੱਢ ਲਿਆ ਬਾਈ ਨੇ ਬਾਹਰ ਟਰੈਕਟਰ, ਦੇਖ ਸਕਦੇ ਹੋ। ਇਹ ਆ ਸੋਨਾਲੀਕਾ, ਸੋਨਾਲੀਕਾ ਉਹੀ ਗੂੰਜਦਾ ਹੈ, ਕਿਤੋਂ ਘੱਟ ਮਿੱਟੀ ਕਰਤੀ ਮਿੱਤਰੋ।
ਹੈਲੋ ਗੁਰਪ੍ਰੀਤ ਤੇ ਬਾਈ ਨੂੰ ਕਹੋ, ਬਾਈ ਨੂੰ ਕਹੋ ਜੀ ਇੱਧਰ ਇੱਧਰ ਲੈ ਲਓ। ਇਹ ਜਿਹੜੇ ਮੇਨ ਪੁਆਇੰਟ ਨੇ, ਥੋੜਾ ਕੈਮਰਾ ਘੁਮਾ ਦੋ ਜੀ, ਆਪਾਂ ਬਾਜ ਖੋਲ ਲੈ ਜੀ ਉਹਦੀ।
ਇਹ ਆ ਸੋਨਾਲੀਕਾ,
ਇਹਦਾ ਟਾਈਮ ਇਹਦਾ ਟਾਈਮ ਆ ਜਿਹੜਾ
ਟਾਈਮ ਦੱਸ ਦਿਆ।
ਗੱਡੀ ਲਗਾ ਲਓ ਜੀ। ਮੇਰਾ ਟਾਈਮ ਹੈ ਜੀ ਦੋ ਮਿੰਟ ਇਕੱਤੀ ਸੈਕਿੰਡ ਤਿੰਨ ਮਾਈਕਰੋ ਜੀ।
ਦੋ ਦੋ ਮਿੰਟ ਪੱਚੀ ਸਕਿੰਟ ਜੀ, ਤਿੰਨ ਮਾਈਕਰੋ ਆਹ ਸੋਨਾਲੀਕਾ ਦਾ ਟਾਈਮ ਹੈ, ਦੇਖ ਸਕਦੇ ਹੋ।
ਇੱਕ ਵਾਰੀ ਤਾੜੀ ਮਾਰ ਦਿਓ ਸਾਰੇ।
ਦੋ ਮਿੰਟ ਪੱਚੀ ਸਕਿੰਟ ਤਿੰਨ ਮਾਈਕਰੋ ਜੀ।